ਮੈਂ ਇਕੱਲਾ ਨਹੀਂ ਅੱਜ ਸਾਰੇ ਕਾਉਂਸਲਰ ਜਿੰਨੇ ਵੀ ਕਾਂਗਰਸ ਪਾਰਟੀ ਦੇ ਨੇ ਸਾਰਿਆਂ ਨੂੰ ਪ੍ਰੋਬਲਮ ਹੈ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਲੋਕਾਂ ਨੂੰ ਆਪਣੇ ਕਾਉਂਸਲਰਾਂ ਕੋਲ ਬਹੁਤ ਉਮੀਦਾਂ ਨੇ ਕਿ ਉਹਨਾਂ ਦੀ ਵਾਰਡ ਦੀ ਡਿਵੈਲਪਮੈਂਟ ਹੋਏਗੀ ਇਸ ਗੁਰੂ ਦੀ ਨਗਰੀ ਦੀ ਡਿਵੈਲਪਮੈਂਟ ਹੋਏਗੀ ਔਰ ਅੱਜ 2 ਮਹੀਨੇ ਹੋ ਗਏ ਕਾਰਪੋਰੇਸ਼ਨ ਜਿਵੇਂ ਕਾਉਂਸਲਰ ਬਣੇ ਆ ਇੱਕ ਪੈਸੇ ਦੀ ਵੀ ਡਿਵੈਲਪਮੈਂਟ ਜਿਹੜੀ ਕਾਰਪੋਰੇਸ਼ਨ ਵੱਲੋਂ ਨਹੀਂ ਕਰਾਈ ਗਈ ਸੋ ਅੱਜ ਅਸੀਂ ਸਾਰੇ ਕਾਉਂਸਲਰ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਕਿਉਂਕਿ ਮੇਅਰ ਨੂੰ ਤਾਂ ਅਸੀਂ ਮੇਰ ਮੰਨਦੇ ਹੀ ਨਹੀਂ ਮੇਰ ਤੇ ਜਾਲੀ ਮੇਰ ਹੈ ਉਹ ਤੇ ਨਾ ਵੋਟਾਂ ਤੋਂ ਬਣਿਆ ਨਾ ਕੌਂਸਲਰਾਂ ਦੀ ਵੋਟਾਂ ਤੋਂ ਬਣਿਆ ਇਸ ਕਰਕੇ ਅਸੀਂ ਮੇਅਰ ਨੂੰ ਜਾਲੀ ਮੇਰ ਡਿਕਲੇਅਰ ਕੀਤਾ ਹੈ ਕਾਂਗਰਸੀਆਂ ਸਾਰਿਆਂ ਨੇ ਔਰ ਸ਼ਹਿਰ ਵਾਸੀਆਂ ਨੇ ਵੀ ਕਰਤਾ ਉਹਨੂੰ ਡਿਕਲੇਅਰ ਕੀ ਜਾਲੀ ਮੇਰ ਹੈ ਸੋ ਹੀ ਕਮਿਸ਼ਨਰ ਸਾਹਿਬ ਨੂੰ ਅੱਜ ਮਿਲ ਕੇ ਸਾਰੀ ਆਪਣੀ ਵਾਰਡ ਦੀਆਂ ਬੇਨਤੀਆਂ ਇੱਕ ਰਿਕੁਐਸਟ ਕੀਤੀ ਹੈ ਔਰ ਉਸ ਦੇ ਨਾਲ ਹੀ ਇੱਕ ਮੈਂ ਤਾਲਾ ਜਿਹੜਾ ਬੜੀ ਵਧੀਆ ਬ੍ਰਾਂਡਡ ਕੰਪਨੀ ਦਾ ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ ਕਿ ਉਹ ਜਿਹੜਾ ਜਾਲੀ ਮੇਰ ਭਾਇਆ ਕਿਉਂਕਿ ਉਹਦਾ ਰਾਈਟ ਨਹੀਂ ਉਸ ਕੁਰਸੀ ਦੇ ਬੰਦਾ ਉਹ ਤਾਲਾ ਉਹਦੇ ਦਫਤਰ ਤੇ ਲਾਓ ਜਿੰਨੀ ਦੇਰ ਤੱਕ ਮਾਨਯੋਗ ਹਾਈ ਕੋਰਟ ਤੇ ਸਾਡੀ ਰਿਟ ਪੈਂਡਿੰਗ ਹੈ ਸਾਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ ਕਿ ਉਹ ਜਿਹੜਾ ਫੈਸਲਾ ਸਾਡੀ ਜਿੱਤ ਹੋਏਗੀ ਉਤੋਂ ਔਰ ਸੱਚ ਦੀ ਜਿੱਤ ਹੋਏਗੀ ਉਹ ਤਾਲਾ ਕੰਮੀ ਦਾ ਤਾਲਾ ਕਿੱਥੇ ਹੈ ਤਾਲਾ ਕਮਿਸ਼ਨ ਸਾਹਿਬ ਨੇ ਆਪਣੀ ਜੇਪੇ ਰੱਖ ਲਿਆ ਹੈ ਕਮਿਸ਼ਨ ਸਾਹਿਬ ਨੂੰ ਦਿੱਤਾ ਹੈ ਉਹ ਦੇਖੋ ਅਸੀਂ ਕਾਨੂੰਨ 'ਚ ਰਹਿ ਕੇ ਕਾਨੂੰਨ ਨੂੰ ਮੰਨਣ ਵਾਲੇ ਸਾਰੇ ਹੈਗੇ ਆ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਸੋ ਅਸੀਂ ਅੱਜ ਕਮਿਸ਼ਨ ਸਾਹਿਬ ਨੂੰ ਦਿੱਤਾ ਗੋ ਕਿ ਕੰਪੋਨੈਂਟ ਅਥਾਰਟੀ ਹੈ ਕਮਿਸ਼ਨ ਸਾਹਿਬ ਉਹਨਾਂ ਨੂੰ ਉਹ ਤਾਲਾ ਦਿੱਤਾ ਹੈ ਕਿ ਉਹ ਮੇਅਰ ਦੇ ਦਫਤਰ ਉਨੀ ਦੇ ਤਾਲਾ ਲਾ ਦੋ ਜਿੰਨੀ ਦਾ ਮਾਜੋ ਹਾਈ ਕੋਰਟ ਤੋਂ ਹੁਕਮ ਹੁਕਮ ਨਹੀਂ ਆਉਂਦਾ ਕਾਲਾ ਲਾਮ ਨਾਲ ਕੋਈ ਸਪੈਸ਼ਲ ਕੋਈ ਚੀਜ਼ ਹੋਏਗੀ ਦੇਖੋ ਕੰਮ ਤੇ ਸੁਮੇਦੀ ਕੋਈ ਹੋ ਨਹੀਂ ਰਿਹਾ ਕਾਰਪੋਰੇਸ਼ਨ ਦਾ ਇਹ ਸਿਰਫ ਕੁਰਸੀ ਦੇ ਬਹਿ ਕੇ ਮੈਂ ਤੁਹਾਨੂੰ ਕਹਿਣਾ ਨਹੀਂ ਚਾਹੁੰਦਾ ਮੈਂ ਉਹ ਸਾਰੇ ਵਿਦ ਪ੍ਰੂਫ ਵਿਦ ਡਾਕੂਮੈਂਟਸ ਆਵਾਗਾ ਕਿ ਸ਼ਹਿਰ 'ਚ ਇਸ ਵੇਲੇ ਜੋ ਬਿਲਡਿੰਗਾਂ ਦਾ ਸੌਦਾ ਜੋ ਗਲਤ ਕੰਮਾਂ ਦੇ ਇਥੋਂ ਡੀਲ ਹੋ ਰਹੀ ਹੈ ਕਾਰਪੋਰੇਸ਼ਨ 'ਚ ਬਹਿ ਕੇ ਉਸ ਕਰਕੇ ਉਹ ਜਿੱਦਨ ਵਿਦ ਪ੍ਰੂਫ ਵਿਦ ਡਾਕੂਮੈਂਟਸ ਮੈਂ ਪ੍ਰੈਸ ਕਾਨਫਰੰਸ ਕਰਾਂਗਾ ਸਾਰੇ ਕੌਂਸਲਰ ਸਭ ਆਣ ਬੈਠਾਂਗੇ ਅਸੀਂ ਉਸ ਦਿਨ ਤੁਹਾਨੂੰ ਦੱਸਾਂਗੇ ਕਿ ਕਾਰਪੋਰੇਸ਼ਨ ਦਾ ਇਸ ਵੇਲੇ ਮੇਅਰ ਜਿਹੜਾ ਜਾਲੀ ਮੇਅਰ ਹੈ ਕੀ ਕੀ 딜ਾਕੀ ਕੀ ਉਥੇ ਸੌਦੇਬਾਜ਼ੀ ਕੀਤੀ ਜਾ ਰਹੀ ਹੈ ਹੁਣ ਹੋਰ ਤਰੀਕਾ ਦੱਸ ਦੇ ਜੀ ਤੁਸੀਂ ਕਾਤ ਦਿੱਤੀਆਂ ਦੇਖੋ ਕਮਿਸ਼ਨਰ ਸਾਹਿਬ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਵਿਦਨ ਅ ਵੀਕ ਜਿਹੜੀ ਖਾਸ ਕਰਕੇ ਕੂੜੇ ਦੀ ਲਿਫਟਿੰਗ ਦੀ ਔਰ ਪੀਨ ਵਾਲਾ ਪਾਣੀ ਔਰ ਸੀਵਰੇਜ ਦੀ ਜਿਹੜੀ ਮੇਜਰ ਪ੍ਰੋਬਲਮ ਹੈ ਉਹਨਾਂ ਨੇ ਸਾਰੇ ਕਾਉਂਸਲਰ ਨੂੰ ਕਿਹਾ ਕਿ ਮੈਨੂੰ ਇੱਕ ਹਫਤੇ ਦਾ ਟਾਈਮ ਦਿਓ ਵਿਸ਼ਵਾਸ ਦਿਵਾਇਆ ਔਰ ਮੈਨੂੰ ਉਮੀਦ ਵੀ ਹੈ ਕਿ ਕਮਿਸ਼ਨਰ ਸਾਹਿਬ ਬੜੇ ਵਧੀਆ ਅਫਸਰ ਨੇ ਔਰ ਉਹ ਕੰਮ ਜਰੂਰ ਕਰਨਗੇ ਤੁਸੀਂ ਆਪ ਦਾ ਕਾਊਂਟ ਕਰ ਲਓ ਜੀ ਸਾਰੇ ਕਾਊਂਟ ਇੱਕ ਅੱਧਾ ਕਾਊਂਸਲਰ ਨਹੀਂ ਆਇਆ ਹੋਗਾ ਕੋਈ ਕਿਸੇ ਮਜਬੂਰੀ ਕਰਕੇ ਬਾਹਰ ਕੋਈ ਜਾ ਸਕਦਾ ਹੈ ਬਾਕੀ ਆਲਮੋਸਟ ਸਾਰੇ ਕਾਊਂਸਲਰ 41 ਦੇ 41 ਔਰ ਜਿਹੜਾ ਨਹੀਂ ਵੀ ਆਏ ਉਹਨਾਂ ਨੇ ਸਾਡੇ ਨਾਲ ਹੀ ਨੇ ਉਹ ਫੋਨ ਤੇ ਸਾਡੇ ਨਾਲ ਇਨਸਬਕ ਉਹਨਾਂ ਨੇ ਆਪਣਾ ਲੈਟਰ ਪੈਡ ਭੇਜਤਾ ਆਪਣੇ ਵਾਰਡਾਂ ਦੇ ਕੰਮ ਕਰਾ ਦਿੱਤੇ 114 ਕਰੋੜ ਦੇ ਜਿਹੜਾ ਟੈਂਡਰ ਇਹਨਾਂ ਲਗਾਏ ਉਹਦੇ ਬਾਰੇ ਤੁਸੀਂ ਉਹ ਸਾਡੇ ਕੌਂਸਲ ਅਸ਼ਨੀ ਕਾਲੇ ਸਾਹਿਬ ਜੀ ਇਹਨਾਂ ਨੇ ਬਾਰੇ ਗੱਲ ਕੀਤੀ ਹੈ ਕਿ ਕਿਸੇ ਵੀ ਹਾਵ ਤੇ ਪੰਜਾਬ ਜੇ ਕੰਮ ਹੈ ਕੁਝ ਦੋ ਟੈਂਡਰ ਜਿਹੜੇ ਕਾਰਪੋਰੇਸ਼ਨ ਨਾਲ ਲਾਇਗੇ ਪਰ ਮੈਂ ਫਿਰ ਤੁਹਾਨੂੰ ਇਹ ਗੱਲ ਕਹਿਣਾ ਚਾਹਨਾ ਹੈ ਕਿ ਨਾ ਤੇ ਕਾਰਪੋਰੇਸ਼ਨ ਜਿੰਨੀ ਦੇਰ ਹਾਊਸ ਪਾਵਰ ਨਹੀਂ ਦੇਗਾ ਉਨੀ ਦੇਰ ਐਫਐਨਸੀਸੀ ਦੀ ਕਮੇਟੀ ਨਹੀਂ ਬਣੇਗੀ ਉਹ ਟੈਂਡਰ ਸਿਰੇ ਨਹੀਂ ਲੱਗਣਗੇ ਔਰ ਮੈਂ ਕਵਾਂਗਾ ਕਿ ਹਾਊਸ ਉਨੀ ਦੇਰ ਬੁਲਾਇਆ ਨਹੀਂ ਜਾਣਾ ਜਿੰਨੀ ਦੇਰ ਚ ਇਹ ਜਾਲੀ ਮੇਅਰ ਉਤਰੇਗਾ ਕਿ ਟਾਈਮ ਬਾਉਂਡ ਕਿਤਾ ਤੁਸੀਂ ਟਾਈਮ ਬਾਉਂਡ ਵਿੱਚ ਨਹੀਂ ਕੰਮ ਸ਼ੁਰੂ ਹੁੰਦੇ ਫਿਰ ਧਰਨਾ ਦੇ ਬਿਲਕੁਲ ਕਰਾਂਗੇ ਜੀ ਦੇਖੋ ਸਾਡਾ ਰਾਈਟ ਹੈ ਅਸੀਂ ਲੋਕਾਂ ਦੀ ਫਿਰ ਗੱਲ ਕਰਾਂਗੇ ਲੋਕਾਂ ਨੇ ਸਾਡੇ ਤੋਂ ਵੋਟਾਂ ਪਾਈਆਂ ਉਹਨਾਂ ਨੂੰ ਬਹੁਤ ਉਮੀਦ ਹੈ ਸਾਡੇ ਤੇ ਜੇ ਲੋਕਾਂ ਦੇ ਅਸੀਂ ਕੰਮ ਨਹੀਂ ਕਰਾਂਗੇ ਫਿਰ ਸਾਨੂੰ ਆਪਣੇ ਰਾਈਟ ਤੇ ਆਪਣੇ ਧਰਨਿਆਂ ਤੇ ਬੈਨਾ ਪਏਗਾ ਕਿਹਦੇ ਆਰਡਰ ਨੇ ਕਿਹਦੇ ਆਰਡਰ ਨੇ ਕਿਹਦੇ ਆਰਡਰ ਨੇ ਮੈਨੂੰ ਇਹ ਦੱਸੋ ਕਾਨੂੰਨ ਕਾਨੂੰਨੀ ਮੇਅਰ ਕੌਣ ਹੈ ਕਾਂਗਰਸੀ ਕੌਂਸਲਰ ਕਹਿੰਦੇ ਆ ਕਿ ਤੁਹਾਨੂੰ ਮੇਰ ਨਹੀਂ ਮਾਰਨਾ ਮੈਂ ਕਿਹ ਕਾਂਗਰਸੀ ਕੋਲ ਰੋਈ ਮੈਨੂੰ ਆ ਕੇ ਕੰਮ ਕਰਾਉਂਦੇ ਨੇ ਕੱਲਾ ਕੱਲਾ ਆ ਕੇ ਤੇ ਮੈਂ ਇਹਨਾਂ ਨੂੰ ਕੀ ਕਹਿ ਰਾਂ ਇਹ ਕਾਂਗਰਸੀ ਕੌਂਸਲਰਾਂ ਨੂੰ ਕਿ ਕਾਨੂੰਨ ਦੀ ਮੰਨਾਂਗੇ ਅਸੀਂ ਚੌਂ ਪਰਕੀਆ ਹਲੇ ਤੱਕ ਨਹੀਂ ਮੰਨਦੇ ਪਿਓ ਤੇ ਫਿਰ ਹਾਈ ਕੋਰਟ ਕੀ ਕਰਨਗੇ ਇੱਥੇ ਆ ਕੇ ਮੇਰੇ ਨਾਲ ਗੱਲ ਕਰ ਰਹੇ ਨੇ ਹਾਈ ਕੋਰਟ ਦੀ ਗੱਲ ਕਰਨੀ ਕਿ ਮੈਂ ਇਹ ਆਰਡਰ ਦੇਣੇ ਸਰਕਾਰ ਦੇ ਨੇ ਕਾਨੂੰਨ ਸਰਕਾਰ ਦਾ ਚੱਲਿਆ ਹਾਈ ਕੋਰਟ ਦਾ ਚੱਲਿਆ ਕਾਨੂੰਨ ਦੇ ਨਾਲ ਚੱਲਿਆ ਕਾਨੂੰਨ ਤੋਂ ਬਿਨਾਂ ਕੋਈ ਕਿਸੇ ਨੂੰ ਕੋਈ ਨਹੀਂ ਕਿਹਦੇ ਟਾਈਮ ਬਾਉਂਡ ਕੀਤਾ 10 ਦਿਨ ਦਾ ਟਾਈਮ ਦਿੱਤਾ ਅਗਰ ਨਹੀਂ ਕ੍ਰਿਸ਼ਨ ਨਾਲ ਤਾਲਾ ਮੰਨ ਜੇ ਤਾਂ ਤਾਲਾ ਮੰਨ ਕਾਨੂੰਨ ਤੋਂ ਉੱਪਰ ਹੈਗਾ ਕੋਈ ਕਾਨੂੰਨ ਤੋਂ ਉੱਪਰ ਹੈਗਾ ਕੋਈ ਕਾਨੂੰਨ ਤੋਂ ਉੱਪਰ ਹੈਗਾ ਕੋਈ ਕਿਹਦੇ ਬਾਕੇ ਨੇ ਕਹਾ ਹਾਈ ਕੋਰਟ ਚਾਹੇ ਕਿ ਕਿੱਦਾਂ ਲਗਾ ਦੇਣਗੇ ਕਾਨੂੰਨ ਤੋਂ ਉੱਪਰ ਹੈਗਾ ਕੋਈ ਕਾਨੂੰਨ ਹੱਥ 'ਚ ਲਾਊਗਾ ਕੋਈ ਤੁਸੀਂ ਕੋਰਟ 'ਚ ਕਿਹੜੇ ਕੋਰਟ ਦੀ ਗੱਲ ਕਰਾਂਗੇ ਤੇ ਤੁਸੀਂ ਕੋਰਟ 'ਚ ਕੀ ਚਾਹ ਰਹੇ ਹੋ ਤੇ ਵੇਟ ਕਰਨ ਫਿਰ ਕੋਰਟ 'ਚ ਕੀ ਆਨਦਾ ਕੀ ਆਈਡੀਆ ਹੈ ਉਹਨਾਂ ਨੇ ਕਿਹਾ ਅਪ੍ਰੈਲ ਨੂੰ ਜਿਹੜੀ ਪਟੀਸ਼ਨ ਉਹਨਾਂ ਨੇ ਪਾਈ ਸੀ ਉਹਦਾ ਸੁਣਵਾਈ ਹੋਈ ਕਿ ਅਪ੍ਰੈਲ ਦੇ ਵਿੱਚ ਹੋਣੀ ਹੈ ਕਿ ਅਪ੍ਰੈਲ ਹੈ ਅੱਜ ਕੀ ਅੱਜ ਕਿੰਨੇ ਤਰੀਕੇ ਤੁਹਾਡੇ ਕੋਲ ਉਹ ਕਿੰਨੇ ਤਰੀਕੇ ਹੈ ਅੱਜ ਕਿੰਨੇ ਤਰੀਕੇ ਹੈ 8/18 ਚੱਲਦੀ ਹੈ 18 ਫਰਵਰੀ ਚੱਲਦੀ ਹੈ ਤੇ 21 ਅਪ੍ਰੈਲ ਇੱਕ ਅਪ੍ਰੈਲ ਤੋਂ ਬਾਅਦ ਗੱਲ ਕਰ ਰਹੇ ਨੇ ਜੋ ਕੋਰਟ ਦਾ ਸੀ ਸਿਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਹਲੇ ਤੱਕ ਜਿਹੜੇ ਆ ਬਿਲਕੁਲ ਪਹੁੰਚੇ ਨਹੀਂ ਆ 4:00 ਵਜੇ ਬਿਲਕੁਲ ਸਾਡੇ ਨਾਲ ਨੇ 1-2 ਦਿਨਾਂ ਦੇ ਵਿੱਚ ਉਹ ਬੈਠ ਰਹੇ ਨੇ ਕੋਈ ਪ੍ਰੋਬਲਮ ਨਹੀਂ ਹੈ ਤਾਲਾ ਲਾ ਕੇ ਆ ਜਾਏ ਕੀ ਕਹਿਣਾ ਚਾਹੋਗੇ ਕਹਿੰਦੇ ਤਾਲਾ ਲਾ ਦਿਓ ਤੁਹਾ ਉਹ ਕਹਿੰਦੇ ਕਮਿਸ਼ਨਰ ਮੈਂ ਤੁਹਾਨੂੰ ਪੁੱਛਦਾ ਕਾਨੂੰਨ ਨੂੰ ਹੱਥ ਜ ਲੈਣ ਦੀ ਤਾਕਤ ਦਿੱਤੀ ਕਿਸ ਨੂੰ ਕਿਸ ਨੇ ਉਹ ਕਹਿੰਦੇ ਅਸੀਂ ਇਸ ਕਰਕੇ ਕਮਿਸ਼ਨਰ ਨੂੰ ਦਿੱਤੇ ਹੈ ਕਿ ਉਹ ਤਾਲਾ ਲਗਾ ਦੇਣ ਤੇ ਤਾਲਾ ਲਗਾਣਗੇ ਜਿਹੜਾ ਕਾਨੂੰਨ 'ਚ ਹੱਥ ਲਏਗਾ ਕਾਨੂੰਨ ਆਪਣੀ ਤਾਕਤ ਵਰਤੇਗਾ ਮੇਰੇ ਸਾਹਿਬ ਹਾਊਸ ਦੀ ਮੀਟਿੰਗ ਕੋਈ ਬੁਲਾਓਗੇ ਬਿਲਕੁਲ ਬੁਲਾਵਾਂਗੇ ਬਿਲਕੁਲ ਬੁਲਾਵਾਂਗੇ ਉਹ ਆਪਣੇ ਸਦਨ ਦੀ ਕੀ ਹੈ ਉਹਦਾ ਕੀ ਸਰ ਕਿੰਨੀ ਤਰੀਕ ਨੂੰ ਬਿਲਕੁਲ ਬੁਲਾਵਾਂਗੇ ਹਾਊਸ ਦੀ ਮੀਟਿੰਗ ਕਦੋਂ ਤੱਕ ਬੁਲਾਓਗੇ ਸਾਰਾ ਕੁਝ ਹੋਏਗਾ ਪ੍ਰੋਸੈਸ ਹੋਏਗਾ ਇਹ ਤਾਂ 20 ਦਿਨ ਹੋਏ ਨੇ